ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸੋ ਸਭ ਤੋਂ ਪਹਿਲਾਂ ਤਾਂ ਜੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ, ਸਬਸਕ੍ਰਾਈਬ ਵੀ ਕਰ ਦਿਓ। ਦੂਸਰੀ ਗੱਲ ਐਦਾਂ, ਮੈਨੂੰ ਨਾ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਲੋਹ ਵਾਲੀਆਂ ਚੀਜ਼ਾਂ ਕਿਹੜੀਆਂ, ਕਹਿਣ ਦਾ ਭਾਵ ਆਏਂ ਆ ਵੀ ਜਿਹੜੀਆਂ ਸਾਡੇ ਸਰੀਰ ਨੂੰ ਠੀਕ ਹੈ। ਜਿਵੇਂ ਹੁਣ ਕੱਲ੍ਹ ਮੈਂ ਬਨਾਨਾ ਸ਼ੇਕ ਬਣਾਇਆ, ਉਹਦੇ ਵਿੱਚ ਬਹੁਤ ਦੇ ਕਮੈਂਟ ਆਏ ਕਿ ਇਹਦੇ 'ਚ ਤਾਂ ਕੋਲੇਸਟ੍ਰੋਲ ਜ਼ਿਆਦਾ ਹੁੰਦਾ ਹੈ, ਜਦ ਕਿ ਡਾਕਟਰਸ ਰੈਕਮੈਂਡ ਇਹ ਕਰ ਰਹੇ ਆ ਇਸ ਟਾਈਮ ਸਾਡੇ ਕੋਲ ਵੀ ਜਿਹੜਾ ਵੀ ਸੀਜ਼ਨ ਆ ਤੁਹਾਡੇ 'ਚ ਫਲ ਚੱਲ ਰਿਹਾ ਤੁਹਾਡੇ ਸੀਜ਼ਨ ਦੇ ਵਿੱਚ, ਤੁਸੀਂ ਉਹ ਖਾ ਸਕਦੇ ਹੋ, ਤੁਹਾਨੂੰ ਕੋਈ ਚੱਕਰ ਨਹੀਂ ਹੈ ਉਸ ਦੇ ਵਿੱਚ। ਲੇਕਿਨ ਫੇਰ ਵੀ ਜਿਨ੍ਹਾਂ ਨੇ ਕਮੈਂਟ ਕੀਤਾ ਉਹਨਾਂ ਨੂੰ ਜ਼ਿਆਦਾ ਵੀ ਪਤਾ ਹੋ ਸਕਦਾ ਭਾਈ, ਉਹਨਾਂ ਨਾਲ ਬੀਤੀ ਵੀ ਹੋ ਸਕਦੀ ਹੈ। ਇਸ ਕਰਕੇ ਮੈਨੂੰ ਜ਼ਰੂਰ ਕਮੈਂਟ ਦੇ ਵਿੱਚ ਦੱਸਿਓ। ਤੇ ਲੱਗੀ ਆ ਜੀ ਇੱਕ ਸਬਜ਼ੀ ਬਣਾਉਣ, ਇੱਕ ਡਿਸ਼ ਬਣਾਉਣ। ਆ ਗਿਆ ਮੂੰਹ 'ਚ ਪਾਣੀ। ਠੀਕ ਹੈ, ਸੋ ਚੱਲਦੇ ਹਾਂ ਜੀ ਰਸੋਈ ਘਰ ਦੇ ਵਿੱਚ, ਦੇਖਦੇ ਹਾਂ ਫਿਰ ਕੀ ਬਣਾਉਣ ਲੱਗੀ ਆ, ਕੀ ਤੁਹਾਡੇ ਲਈ ਨਵਾਂ ਲੈ ਕੇ ਆਈ ਹਾਂ, ਸੌਰੀ। ਠੀਕ ਆ, ਸੋ ਫੇਸਬੁੱਕ ਪੇਜ ਤੇ ਇੰਸਟਾਗ੍ਰਾਮ ਪੇਜ ਨੂੰ ਜ਼ਰੂਰ ਫੋਲੋ ਕਰ ਦਿਓ। ਫਿਰ ਕਰਦੇ ਹਾਂ ਜੀ ਆਪਾਂ ਰੈਸਿਪੀ ਦੀ ਸਟਾਰਟਿੰਗ।
ਕਰਦੇ ਹਾਂ ਜੀ ਫਿਰ ਰੈਸਿਪੀ ਸਟਾਰਟ।
ਲੈ ਲਏ ਜੀ ਆਪਾਂ ਨੇ ਵਧੀਆ ਵਧੀਆ ਜੇ ਬਤਾਊਂ। ਸਭ ਤੋਂ ਪਹਿਲਾਂ ਕੀ ਕਰਨਾ, ਕੱਟ ਲਗਾਉਂਦੇ ਆ। ਠੀਕ, ਫਿਰ ਕੀ ਕਰਨਾ ਆਪਾਂ ਨੇ, ਲਸਣ ਸਾਡੇ ਕੋਲ ਪਿਆ, ਇੱਕ ਇੱਕ ਦੋ ਦੋ ਕਲੀਆਂ ਵਿੱਚ ਫਸਾਵਾਂਗੇ ਇਹਦੇ ਚੰਗੀ ਤਰ੍ਹਾਂ, ਤਾਂ ਕਿ ਖੁਸ਼ਬੂ ਆ ਨਾ ਜਿਹੜੀ ਆਪਣੀ ਲਸਣ ਦੀ ਬਰਕਰਾਰ ਰਹੇ। ਓਕੇ, ਠੀਕ ਹੈ। ਉਹ ਇੱਥੇ ਕੱਟ ਹੈਗਾ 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 ਹੈਗਾ, ਸਹੀ ਹੈ, ਠੀਕ ਹੈ। ਚੰਗੀ ਤਰ੍ਹਾਂ ਹੈ ਨਾ ਫਸਾ ਦਾਂਗੇ ਆਪਾਂ। ਇਹਦੇ ਵਿੱਚ ਤਾਂ ਹੋ ਗਿਆ, ਹੁਣ ਬਾਰੀ ਇਹਦੀ ਆ। ਇਹਦੇ ਵਿੱਚ ਵੀ ਆਪਾਂ ਇਸ ਤਰ੍ਹਾਂ ਹੀ ਲਸਣ ਆ ਜਿਹੜਾ ਫਸਾ ਦਾਂਗੇ। ਅੱਜ ਮੈਨੂੰ ਇੱਕ ਫੋਨ ਆਇਆ ਪੁਣੇ ਤੋਂ, ਬੂਆ ਦਾ। ਉਹ ਮੇਰੇ ਨਾਲ ਕੰਸਲਟ ਇੱਕ ਇਸ ਗੱਲ ਤੇ ਕਰ ਰਹੇ ਸੀ, ਕਹਿੰਦੇ ਵੀ ਤੂੰ ਰੈਸਿਪੀਜ਼ ਦੀ ਵੀਡੀਓਜ਼ ਪਾਇਆ ਕਰ। ਮੈਂ ਕਿਹਾ ਯਾਰ ਬੂਆ, ਪਾਉਣ ਨੂੰ ਤਾਂ ਕੋਈ ਇਸ਼ੂ ਨਹੀਂ, ਮੈਨੂੰ ਤਾਂ ਸਗੋਂ ਸ਼ੌਂਕ ਹੈ ਚੀਜ਼ਾਂ ਅਲੱਗ-ਅਲੱਗ ਬਣਾ ਕੇ ਆਪਣੇ ਵਿਊਅਰਸ ਦੇ ਸਾਹਮਣੇ ਪੇਸ਼ ਕਰਨਾ। ਮੈਂ ਕਿਹਾ ਬਟ ਪ੍ਰੋਬਲਮ ਐਦਾਂ ਕਿ ਵਿਊਜ਼ ਨਹੀਂ ਆ ਰਹੇ। ਸੀਰੀਅਸਲੀ, ਸੱਚੀ ਗੱਲ ਹੈ। ਮੈਂ ਕਿਹਾ ਮੈਂ ਹੁਣ ਦੇਖੋ ਆਪਣੇ ਵੱਲੋਂ ਤਾਂ ਮਿਹਨਤ ਕਰਕੇ ਪਾਉਂਦੀ ਆ, ਠੀਕ ਹੈ, ਜਿਹੜੇ ਮੈਨੂੰ ਉਹ ਹੈ ਮਤਲਬ ਪਿਆਰ ਕਰਨ ਵਾਲੇ ਦੇਖਦੇ ਵੀ, ਐਦਾਂ ਦੀ ਕੋਈ ਗੱਲ ਨਹੀਂ ਹੈ। ਫਿਰ ਮੈਂ ਕਿਹਾ ਇਸ ਕਰਕੇ ਮੈਨੂੰ ਕੁਝ ਹੋਰ ਪਾਉਣਾ ਪੈਂਦਾ, ਕਿਉਂਕਿ ਹੁਣ ਚੈਨਲ ਤਾਂ ਗਰੋਥ ਕਰਾਉਣਾ ਹੈ ਭਾਈ, ਮਿਹਨਤ ਕਰ ਰਹੇ ਆ, ਇਹ ਤਾਂ ਗੱਲ ਨਹੀਂ, ਕਿਉਂਕਿ ਤੁਹਾਨੂੰ ਖੁਦ ਨੂੰ ਵੀ ਪਤਾ ਨਹੀਂ ਗਰਮੀ ਦੇ ਵਿੱਚ ਖੜਨਾ ਕੋਈ ਸੌਖੀ ਗੱਲ ਤਾਂ ਹੈ ਨਹੀਂ ਆ। ਤਾਂ ਫਿਰ ਇਸ ਕਰਕੇ ਤੁਸੀਂ ਸਾਰੇ ਵੀ ਮੈਨੂੰ ਨਾ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਮੈਨੂੰ ਰੈਸਿਪੀਜ਼ ਦੀ ਹੀ ਵੀਡੀਓਜ਼ ਅਪਲੋਡ ਕਰਨੀਆਂ ਚਾਹੀਦੀਆਂ ਜਾਂ ਫਿਰ ਹੋਰ ਕਾਸੇ ਦੀ ਵੀ ਪਾਈ ਕਰਾਂ, ਠੀਕ ਹੈ, ਜ਼ਰੂਰ ਦੱਸਿਓ ਮੈਨੂੰ। ਤੇ ਇਹਦੇ ਵਿੱਚ ਮੈਂ ਚੈੱਕ ਕਰ ਰਹੀ ਹਾਂ, ਕਿਤੇ ਕਿਤੇ ਇੱਕ ਪਿਆ ਹੈ ਲਸਣ, ਹੁਣ ਪਾ ਦਾਂ ਇਹਦੇ ਵਿੱਚ ਨਾ ਸੋਹਣਾ। ਇੱਥੇ ਵੀ ਇੱਕ ਪਿਆ ਹੈ। ਚਲੋ, ਇੱਥੇ ਤਾਂ ਠੀਕ ਹੈ। ਸੋ ਹੁਣ ਆਪਣੇ ਤਿੰਨ ਇਹ ਰੈਡੀ ਹੋ ਗਏ। ਹੁਣ ਮੈਂ ਤੁਹਾਨੂੰ ਦੱਸਦੀ ਹਾਂ ਕੀ ਕਰਨਾ ਆਪਾਂ ਨੇ। ਆ ਦੇਖੋ, ਥੋੜਾ ਥੋੜਾ ਤੇਲ ਲੈ ਕੇ ਇਹਨਾਂ ਤੇ ਲਗਾਵਾਂਗੇ ਚੰਗੀ ਤਰ੍ਹਾਂ। ਥੋੜਾ ਜਿਹਾ ਹੋਰ ਲੈ ਲਓ। ਇਹ ਹੈਗਾ ਸਰੋਂ ਦਾ ਤੇਲ। ਇਸ ਕਰਕੇ ਜਿਹੜੀਆਂ ਸਾਨੂੰ ਬਾਹਰਲੀਆਂ ਚੀਜ਼ਾਂ ਜ਼ਿਆਦਾ ਹਾਰਮ ਕਰਦੀਆਂ ਨਾ, ਘਰਲੀ ਚੀਜ਼ ਉਨੀ ਉਹ ਆਪਾਂ ਨੂੰ ਘੱਟ ਨੁਕਸਾਨ ਪਹੁੰਚਾਉਂਦੀ ਆ। ਵੈਸੇ ਤਾਂ ਆਪਾਂ ਕਹੀ ਜਾਂਦੇ ਆ, ਕਹਿ ਨਹੀਂ ਦਿੰਦੇ ਯਾਰ ਬਾਹਰਲੀਆਂ ਚੀਜ਼ਾਂ ਨਾ ਖਾਓ, ਘਰ ਦੀਆਂ ਖਾਓ। ਅਗਰ ਘਰ ਦੀਆਂ ਖਾਂਦੇ ਤਾਂ ਵੀ ਪ੍ਰੋਬਲਮ, ਅਗਰ ਬਾਹਰ ਦੀਆਂ ਖਾਂਦੇ ਤਾਂ ਵੀ ਪ੍ਰੋਬਲਮ। ਸਿਹਤ ਵੀ ਜ਼ਰੂਰੀ ਹੈ, ਸਭ ਕੁਝ ਜ਼ਰੂਰੀ ਹੈ। ਵਰਕ ਕਰਨਾ, ਕੱਲਾ ਫਾਸਟਿੰਗ ਦੇ ਨਾਲ ਫਿਰ ਵਰਕ ਨਹੀਂ ਹੋਣਾ, ਫਿਰ ਚੱਕਰ, ਹੋਰ ਬਿਮਾਰੀਆਂ ਵੀ ਕਈ ਪ੍ਰਕਾਰ ਦੀਆਂ ਆਪਾਂ ਨੂੰ ਲੱਗ ਜਾਣੀਆਂ, ਠੀਕ ਹੈ। ਹੁਣ ਬਾਲਾਂਗੇ ਜੀ ਅੱਗ, ਠੀਕ, ਤੇ ਵਾਰੀ ਵਾਰੀ ਸਿਰ ਰੱਖ ਦਾਂਗੇ ਉੱਪਰ। ਕਈਆਂ ਕੋਲ ਤੁਹਾਨੂੰ ਮੈਂ ਦੱਸਦੀ ਹਾਂ, ਐਦਾਂ ਦਾ ਸਟੈਂਡ ਨਹੀਂ ਹੁੰਦਾ, ਠੀਕ ਹੈ, ਐਦਾਂ ਰੱਖ ਕੇ ਪਕਾ ਦਿੰਦੇ, ਪਰ ਕੋਈ ਗੱਲ ਨਹੀਂ, ਆਪਾਂ ਇਸ ਤੋਂ ਬਿਨਾਂ ਹੀ ਬਣਾਵਾਂਗੇ। ਤੇ ਹੁਣ ਇਹਨੂੰ ਐਨ ਚੰਗੀ ਤਰ੍ਹਾਂ ਨਾ ਆਵਾਜ਼ ਆਊਗੀ ਤੁਹਾਨੂੰ ਵਿੱਚ ਤੇ, ਜਿਵੇਂ ਕਹਿ ਦਿੰਦੇ ਆ ਫਟਣ ਦੀ ਜਾਂ ਕੁਝ ਵੀ, ਉਵੇਂ ਦੀ ਆਪਾਂ ਨੂੰ ਇਹ ਚਾਹੀਦੀ ਆ। ਇਹਨੂੰ ਬਾਹਰ ਘੁਮਾਈ ਜਾਇਓ। ਤੁਸੀਂ ਦੇਖਦੇ ਹੋਵੋਗੇ ਵੀ ਆਹ ਕੀ ਚੱਕਰ ਹੈ। ਆ ਦੇਖੋ ਕਿੰਨੇ ਸਮੂਥ ਢੰਗ ਦੇ ਨਾਲ ਨਾ ਇਹ ਸਾਰੇ ਨਾ ਨਿਕਲ ਗਏ। ਤੇ ਹੁਣ ਆਪਾਂ ਇੱਕ ਉਹਦੇ ਚ ਨਾਰਮਲ ਪਲੇਟ ਦੇ ਵਿੱਚ ਨਾ ਇਹਨੂੰ ਟਰਾਂਸਫਰ ਕਰ ਲੈਂਦੇ ਆ।
ਕਈ ਨਾ ਇਹਨੂੰ ਬੋਇਲ ਵੀ ਕਰਦੇ ਆ, ਬੋਇਲ ਕਰਕੇ ਉਹ ਕਰ, ਮਤਲਬ ਬੋਇਲ ਕਰਕੇ ਇਹਨੂੰ ਕਰਦੇ ਆ। ਤੇ ਹੁਣ ਆਪਾਂ ਕੀ ਕਰਨਾ ਹੈ? ਤੂੰ ਹੋ ਜਾ ਭਾਈ ਸਾਈਡ। ਸਭ ਤੋਂ ਪਹਿਲਾਂ ਤਾਂ ਜੀ ਦੇਖੋ, ਇਹਨਾਂ ਦੀਆਂ ਸਾਈਡਸ ਆਪਾਂ ਨੇ ਇਹ ਨਾ ਇਸ ਤਰ੍ਹਾਂ ਕੱਟ ਦੇਣੀ ਇਹ। ਮੈਂ ਜਿਸ ਤਰ੍ਹਾਂ ਬਣਾਉਂਦੀ ਆ, ਕੋਈ ਤਾਂ ਇਹਨੂੰ ਵਿੱਚ ਯੂਜ਼ ਵੀ ਕਰਦੇ ਆ ਭਾਈ ਜਿਹੜੇ ਹੁੰਦੇ ਨੇ। ਤੇ ਵਿੱਚ ਹੁਣ ਵਿਚਾਰਾ ਸਾਡਾ ਲਸਣ ਵੀ ਆ ਗਿਆ, ਲਸਣ ਆਪਾਂ ਕੱਢ ਲਾਂਗੇ ਜੀ ਲਹਿਦਾ। ਇੱਧਰ ਕੱਢੀ ਜਾਵਾਂਗੇ ਸਾਰੇ ਲਸਣ। ਇਹ ਆ ਦੇਖੋ, ਠੀਕ ਥੋੜਾ ਜਿਹਾ ਹੈਗਾ ਗਰਮ, ਇਸ ਕਰਕੇ ਇਹ ਹੱਥ ਨੂੰ ਨਹੀਂ ਪੈ ਰਿਹਾ। ਪਹਿਲਾਂ ਤਾਂ ਇਹਨੂੰ ਇਸ ਤਰ੍ਹਾਂ ਮੈਂ ਨਾ ਚੰਗੀ ਤਰ੍ਹਾਂ ਨਾ ਕਰੂੰਗੀ ਤਾਂ ਕਿ ਇਹਨਾਂ ਨੂੰ ਹਵਾ ਲੱਗੇ। ਛੋਟੇ ਛੋਟੇ ਪੀਸਾਂ ਦੇ ਵਿੱਚ ਫਿਰ ਇਹਨੂੰ ਦੇਣਾ ਜੀ ਆਪਾਂ ਨੇ ਕੱਟ। ਹਵਾ ਲੱਗ ਜਵੇ ਇਹਨੂੰ, ਕਿਉਂਕਿ ਇਹ ਆਲਮੋਸਟ ਜਦ ਆਪਾਂ ਨੇ ਤੜਕਾ ਲਾਣਾ ਏ, ਜਦ ਵੀ ਆਪਣੀ ਇਹ ਸਬਜ਼ੀ ਦਾ ਉਹ ਹੋ ਜਾਣਾ, ਜਦ ਵੀ ਇਹ ਜਿਹੜੀ ਮਾੜੀ ਮੋਟੀ ਹੋਊਗੀ ਨਾ ਇਹਦੇ ਵਿੱਚ ਕੱਚਾਪਣ, ਉਹ ਵੀ ਨਿਕਲ ਜੂਗਾ। ਹਵਾ ਲੱਗੇ ਇਹਨੂੰ ਮਾੜੀ ਜਿਹੀ। ਵਿੱਚ ਤੇ ਥੋੜੇ ਜਿਹੇ ਹਾਰਡ ਰਹਿ ਗਏ, ਇਹ ਪਤਾ ਨਹੀਂ ਕੀ ਗੱਲ ਹੋਈ ਇਹਨਾਂ ਦੀ। ਦੇਖੋ, ਵੈਸੇ ਤਾਂ ਦੇਖੋ ਪੱਕ ਗਏ, ਥੋੜੀ ਜਿਹੀ ਨਿਕਲ ਜਵੇ ਇਹਨਾਂ ਦੀ, ਉਹ ਹੋ ਜਵੇ, ਫਿਰ ਮਿਲਦੇ ਹਾਂ ਆਪਾਂ 5 ਮਿੰਟ ਤੱਕ। ਜਦ ਨੂੰ ਆਪਾਂ ਵੈਸੇ ਹੀ ਤੜਕਾ ਲਾਉਣ ਦਾ ਪ੍ਰੋਸੈਸ ਸਟਾਰਟ ਕਰ ਲੈਂਦੇ ਹਾਂ। ਵਿੱਚ ਪਾਤਾ ਆਪਾਂ ਨੇ ਸਰੋਂ ਦਾ ਤੇਲ। ਹਾਂਜੀ, ਕੋਈ ਨਹੀਂ, ਕੋਈ ਨਹੀਂ ਕੁਛ ਕਹਿੰਦਾ। ਤੇ ਥੋੜਾ ਜਿਹਾ ਹੋ ਜਵੇ ਜੀ ਇਹ ਗਰਮ। ਜਦ ਨੂੰ ਸਾਡਾ ਹੋ ਰਿਹਾ ਜੀ ਤੇਲ ਗਰਮ, ਆਪਾਂ ਕੀ ਕਰਨਾ, ਜਿਹੜਾ ਲਸਣ ਹੈ ਉਹ ਥੋੜਾ ਜਿਹਾ ਆਪਾਂ ਨੇ ਨਾਲ ਲੱਗਦੀ ਕੱਟ ਵੀ ਲੈਣਾ, ਕਿਉਂਕਿ ਆਪਾਂ ਨੇ ਉਧਰ ਪਾਇਆ ਸੀ ਨਾ, ਤੁਹਾਨੂੰ ਯਾਦ ਹੀ ਆ, ਜਿਹੜੀ ਆਪਾਂ ਨੇ ਠੰਡੀ ਹੋਣ ਲਈ ਰੈਸਿਪੀ ਰੱਖੀ ਆ ਉਹ।
ਤੇ ਪਾਪਾ ਅੱਜ ਗਏ ਹੋਏ ਆ ਜੀ ਬਾਹਰ। ਚਾਚੂ ਵਿਚਾਰਾ ਬੇਸਬਰੀ ਨਾਲ ਵੇਟ ਕਰ ਰਿਹਾ। ਬਾਹਰ ਦਾ ਕੁਛ ਖਾਣ ਨੂੰ ਜੀ ਨਹੀਂ ਕਰਦਾ, ਇਸ ਕਰਕੇ ਕਹਿੰਦੇ ਆ ਯਾਰ ਕੁਛ ਘਰ ਦਾ ਹੀ ਬਣਾ ਲੈ। ਕੀ ਕਰੀਏ ਭਾਈ, ਸ਼ੈਫ ਹੋਣਾ ਸੌਖੀ ਗੱਲ ਨਹੀਂ। ਮੈਂ ਆਪਣੇ ਆਪ ਨੂੰ ਛੋਟਾ ਸ਼ੈਫ ਮੰਨਦੀ ਹਾਂ। ਹਾਲੇ ਬੜਾ ਸ਼ੈਫ ਤਾਂ ਜਦ ਬਣਾਂਗੇ ਨਾ, ਜਦ ਹਰ ਇੱਕ ਚੀਜ਼ ਪਰਫੈਕਟ ਹੋਣ ਲੱਗ ਜੂ। ਹਾਲੇ ਸਾਡੀਆਂ ਬਹੁਤ ਜ਼ਿਆਦਾ ਕਮੀਆਂ ਨੇ, ਇਸ ਕਰਕੇ। ਸੋ ਤੇਲ ਹੋ ਗਿਆ ਗਰਮ, ਥੋੜਾ ਜਿਹਾ ਪਾ ਲਾਂਗੇ ਆਪਾਂ ਇਹਦੇ ਵਿੱਚ ਸੀ ਜੀਰਾ, ਧਨੀਆ ਤੇ ਕਾਲੀ ਮਿਰਚ। ਤੇ ਹੋਰ ਕੀ ਪਾਵਾਂਗੇ ਆਪਾਂ, ਤੁਹਾਨੂੰ ਮੈਂ ਦੱਸਦੀ ਹਾਂ ਨਾਲ ਦੀ ਨਾਲ। ਸੋ ਵੀਡੀਓ ਨੂੰ ਸਕਿਪ ਨਾ ਕਰਿਓ ਤੁਸੀਂ। ਹਿਲਾਵਾਂਗੇ ਇਹਨਾਂ ਨੂੰ ਥੋੜੀ ਦੇਰ, ਥੋੜੀ ਜਿਹੀ ਖੁਸ਼ਬੂ ਵੀ ਤਾਂ ਛੱਡਣ ਦਿਓ ਮਹਾਰਾਜ। ਤੇ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਲਸਣ। ਇਹਨੂੰ ਵੀ ਆਪਾਂ ਬਰਾਊਨ ਹੋਣ ਦੇਵਾਂਗੇ। ਉਦੋਂ ਤੱਕ ਮੇਰੇ ਕੋਲ ਦੇਖੋ, ਇੱਧਰ ਨੂੰ ਥੋੜਾ ਜਿਹਾ ਰਿਵਰਸ ਕਰਕੇ ਦਿਖਾਉਂਦੀ ਤੁਹਾਨੂੰ ਮੈਂ। ਰਿਵਰਸ ਕਿਆ ਹੋ ਗਿਆ ਸੀ, ਥੋੜਾ ਜਿਹਾ ਘੁਮਾ ਕੇ। ਪਿਆਜ਼ ਵੀ ਤਿਆਰ ਆ ਤੇ ਟਮਾਟਰ ਵੀ ਤਿਆਰ ਆ। ਮਿਰਚਾਂ ਦਾ ਵੀ ਮੈਂ ਤੁਹਾਨੂੰ ਦੱਸਦੀ ਆ ਕੀ ਕਰਨਾ, ਉਹ ਵੀ ਬਹੁਤ ਈਜ਼ੀ ਕੰਮ। ਓ ਮਾਈ ਮਾਈ ਮਾਤਾ, ਇੱਕ ਕੰਮ ਤਾਂ ਚੀਜ਼ ਆਪਾਂ ਭੁੱਲ ਹੀ ਗਏ ਯਾਰ, ਬੇਸਿਕ, ਕਿਉਂਕਿ ਹੁਣ ਤੁਹਾਨੂੰ ਪਤਾ ਮਹਿੰਗਾ ਵੀ ਹੋ ਗਿਆ, ਹੁਣ ਕੀ ਕਰਿਆ ਜਾਏ। ਇਹਨੂੰ ਵੀ ਇਸ ਤਰ੍ਹਾਂ ਹੀ ਕੱਟਣਾ ਆਪਾਂ ਨੇ, ਠੀਕ ਆ। ਤੇ ਇੱਧਰ ਦੇਖੋ, ਆਪਣਾ ਹੋ ਗਿਆ ਲਸਣ ਇਹ, ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਿਆਜ਼। ਤੇ ਇਹਦੇ ਵਿੱਚ ਇੱਕ ਚਮਚਾ ਲੂਣ ਦਾ, ਜਿਹਨੂੰ ਜਿੰਨੀ ਲੋੜ ਹੋਊ ਬਾਅਦ ਚੋਂ ਲੈ ਲੂਗਾ। ਮੇਰਾ ਇਸ ਵਾਰੀ ਲੂਣ ਹੈਗਾ ਘੱਟ ਪਾਉਣ ਦਾ ਮਨ, ਕਿਉਂਕਿ ਹਾਈ ਬੀਪੀ ਦੀ ਪ੍ਰੋਬਲਮ ਚੱਲ ਰਹੀ ਹੈ ਘਰਦਿਆਂ ਨੂੰ, ਇਸ ਕਰਕੇ। ਸੋ ਹੁਣ ਇਹਨੂੰ ਚੰਗੀ ਤਰ੍ਹਾਂ ਹੋ ਜਾਣ ਦੋ ਬਰਾਊਨ। ਪਿਆਜ਼ ਦੇਖੋ ਹੋ ਗਏ, ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਅਦਰਕ ਥੋੜਾ ਜਿਹਾ, ਇਹ ਵੀ ਭੁੰਨਣ ਦੇਣਾ ਚਾਹੀਦਾ। ਇੱਕ ਚਮਚਾ ਹਲਦੀ ਦਾ। ਬਸ।
ਤੇ ਇਹ ਵੀ ਹੋ ਗਿਆ ਸਾਡਾ ਮਿਕਸ। ਤੇ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਟਮਾਟਰ। ਥੋੜਾ ਜਿਹਾ ਮਾਮੂਲੀ ਜਿਹਾ ਪਾਵਾਂਗੇ ਪਾਣੀ। ਤੇ ਕਿਉਂ ਪਰ ਮੇਰੀ ਮੰਮਾ ਹਮੇਸ਼ਾ ਕਹਿੰਦੇ, ਕਹਿੰਦੇ ਕੋਈ ਵੀ ਤੜਕਾ ਹੈ ਨਾ, ਜੇ ਉਹਨੂੰ ਤੁਸੀਂ ਜ਼ਿਆਦਾ ਭਜਾਉਣਾ ਹੈ ਨਾ, ਤਾਂ ਉਹਦੇ 'ਚ ਨਾ ਪਾਣੀ ਪਾਓ, ਮਿਕਸ ਹੋ ਜਾਣਗੇ ਮਸਾਲਿਆਂ ਦਾ ਟੇਸਟ ਸਾਰੇ ਕਾਸੇ ਦੇ ਵਿੱਚ। ਤਾਂ ਹੁਣ ਇਹਨੂੰ 2 ਤੋਂ 3 ਮਿੰਟ ਚੰਗੀ ਤਰ੍ਹਾਂ ਆਪਾਂ ਦੇਵਾਂਗੇ ਜੀ ਭੁੱਜਣ। ਹੋ ਗਿਆ, ਠੀਕ ਹੈ, ਦੇਖੋ ਲਿਪ ਲਿਪ ਜਿਹਾ ਹੋ ਗਿਆ। ਹੁਣ ਆਪਾਂ ਕੀ ਕਰਾਂਗੇ, ਇਹਦੇ ਵਿੱਚ ਥੋੜੀ ਜਿਹੀਆਂ ਇਸ ਤਰ੍ਹਾਂ ਹੀ, ਪਲੀਜ਼ ਰਿਕੁਐਸਟ ਹੈ, ਇਸ ਤਰ੍ਹਾਂ ਹੀ ਪਾਇਓ, ਕਿਉਂਕਿ ਇਹਦੇ ਨਾਲ ਨਾ ਜ਼ਿਆਦਾ ਟੇਸਟ ਆਉਣਾ, ਤੁਹਾਨੂੰ ਸੱਚੀ ਗੱਲ ਦੱਸਾਂ। ਤੇ ਹੁਣ ਲਾਸਟ ਦੇ ਵਿੱਚ ਪਾਵਾਂਗੇ ਜੀ ਆਪਾਂ ਆਪਣਾ ਮਟੀਰੀਅਲ। ਕਰਾਂਗੇ ਜੀ ਇਹਨੂੰ ਚੰਗੀ ਤਰ੍ਹਾਂ ਮਿਕਸ। ਤੇ ਇਹਨੂੰ ਵੀ ਆਪਾਂ ਪੱਕਣ ਲਈ ਥੋੜਾ ਜਿਹਾ ਟਾਈਮ ਦੇਵਾਂਗੇ। ਵੈਸੇ ਤਾਂ ਇਹ ਦੇਖੋ ਤੁਹਾਡੇ ਸਾਹਮਣੇ ਪੱਕਿਆ ਹੋਇਆ ਹੀ ਆ। ਮਿਲਦੇ ਆਪਾਂ 5-6 ਮਿੰਟ ਬਾਅਦ। ਦੇਖੋ ਕਰਤੀਆਂ। ਇਹ ਸੀ ਸਾਡੇ ਨਾ ਅੱਜ ਪਿੰਡ ਦੇ ਵਿੱਚ ਲੰਗਰ ਲੱਗਿਆ ਸੀ, ਤਾਂ ਕਰਨ ਲਿਆਇਆ ਸੀ ਦੋ ਤੇ ਪੂਰੀਆਂ, ਇਹਦੇ ਨਾਲ ਮੈਂ ਕਿਹਾ ਸਰਵ ਕਰ ਦੇਵਾਂ। ਤੇ ਆ ਥੋੜ੍ਹੀਆਂ ਜਿਹੀਆਂ ਮੇਰੇ ਕੋਲ ਆਲੂ ਭੁਜੀਆ ਪਿਆ ਸੀ, ਇਹ ਤੁਹਾਡੀ ਮਰਜ਼ੀ ਆ ਭਾਈ, ਪਾਉਣਾ ਚਾਹੁੰਦੇ ਪਾਓ, ਤਾਂ ਮੈਂ ਵੈਸੇ ਹੀ ਸਟਾਈਲ ਜਿਹਾ ਦੇਣ ਨੂੰ ਕਰਤਾ ਜੀ ਰੈਡੀ। ਹੁਣ ਆਪਾਂ ਲੈ ਕੇ ਚੱਲਦੇ ਹਾਂ ਜੀ ਬਾਹਰ। ਚੱਲਦੇ ਹਾਂ ਜੀ ਇਹਨਾਂ ਨੂੰ ਲੈ ਕੇ, ਠੀਕ ਹੈ। ਬਾਹਰ ਬੈਠੇ ਆ ਸਾਰੇ, ਇਹ ਕਹੀ ਜਾਂਦੇ ਆ ਕੁਛ ਨਾ ਕੁਛ ਜੈਸਮੀਨ ਬਣਾ ਕੇ ਹੀ ਰੱਖਦੀ ਆ, ਪਰ ਇਹ ਇਹਨਾਂ ਦਾ ਪਿਆਰ ਹੈ, ਇਸ ਕਰਕੇ ਮੈਨੂੰ ਬਣਾਉਣਾ ਪੈਂਦਾ ਹੈ। ਜਾਂ ਚਾਚਾ ਸਾਡਾ ਕਹਿੰਦਾ, "ਵਾਹ ਵਾਹ, ਮੇਰੇ ਪੁੱਤ ਨੇ ਬਣਾਇਆ।"
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਆ ਬਣਾ ਲਿਆ, ਖੁਸ਼ਬੂ ਤਾਂ ਬਹੁਤ ਫੈਲੀ ਹੋਈ ਹੈ।
ਤੁਸੀਂ ਖਾ ਕੇ ਦੱਸਣਾ ਨਾ ਇਹ ਕਿਆ ਹੈ।
ਇਹ ਤਾਂ ਪਤੌੜੀਆਂ ਦੀ ਸਬਜ਼ੀ ਬਣਾਤੀ ਇਹਨੇ, ਪਤੌੜੀਆਂ ਦੀ।
ਬਿਲਕੁਲ ਸਹੀ ਪਕੜੇ ਮਾਮਾ।
ਇੱਕ ਰੋਟੀ ਪਾ ਮੈਨੂੰ ਦੇ ਦੇ ਰੱਖ ਕੇ।
ਰੋਟੀ ਨਹੀਂ ਹੈਗੀ ਇਹ।
ਚੱਲ ਕੁਛ ਵੀ ਹੈ, ਇੱਕ ਦੇ
ਇਹ ਕੈਸਟਰੋਲ ਆ ਨੇ ਭਾਈ। ਹੁਣ ਮੈਂ ਨੋਟ ਲੱਗ ਗਿਆ ਜੀ ਕਰਨ ਕੀ ਹੈ।
ਇਹ ਆਪਣੇ ਪਿੰਡ 'ਚ ਲੱਗਿਆ ਸੀ ਲੰਗਰ, ਤਾਂ ਕਰਨ ਲਈ ਆਇਆ ਤਾਂ ਮੈਂ ਕਿਹਾ ਚਲੋ ਨਾਲੇ ਪ੍ਰਸ਼ਾਦ ਦਾ ਪ੍ਰਸ਼ਾਦ।
ਮੈਨੂੰ ਦਿੱਕਤ ਆਈ ਵੀ ਤਾਂ ਹਾਂ।
ਠੀਕ ਹੈ ਨੀ ਮੰਮੀ? ਮਾਤਾ ਦੇ ਚਾਲੇ ਚੱਲਦੇ ਆ। ਸਤਿ ਸ੍ਰੀ ਅਕਾਲ ਤਾਂ ਬੁਲਾ ਦੋ ਤੁਸੀਂ ਪਹਿਲਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਕਰੀਏ ਜੀ, ਖਾਣੇ ਵੱਲ ਧਿਆਨ ਚਲੇ ਜਾਂਦਾ।
ਹਾਂ, ਇੱਧਰ ਸਾਡਾ ਦੂਸਰਾ ਪੁੱਤ ਵੀ ਬੈਠਾ ਹੈ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਖਾ ਲਓ ਜੀ, ਇਹ ਵੀ।
ਆ ਦੇਖ, ਮੈਂ ਕਰਨੀ ਇੱਧਰ ਇੱਧਰ।
ਮੇਰਾ ਕੈਸਟਰੋਲ ਮੈਂ ਦੇ ਦੇਣਾ ਉੱਧਰ।
ਆ ਲੈ ਜੀ।
ਹਾਂਜੀ।
ਲੈ।
ਖਾ ਲਾ, ਨਹੀਂ ਲਾਉਂਗੀ। ਹਾਏ ਹਾਏ, ਲੈ ਭੈਣ ਦੀ ਬਣਾਈ ਵੀ ਚੀਜ਼ ਨਾ ਖਾਵੇ, ਮੈਨੂੰ ਪਤਾ ਮੇਰੇ ਹੱਥ 'ਚ ਲੰਦੀ ਹੁੰਦੀ ਆ। ਆਹ ਦੇਖ ਲੱਖਾਂ ਨਾਲੇ।
ਇਹਦਾ ਜਿਹੜਾ ਬਤਾਊਆਂ ਦਾ ਭੜਥਾ ਬਣਾਇਆ ਤਾ ਉਹ।
ਉਹੀ ਚੀਜ਼ ਬਣਾਈ ਤੀ ਫਿਰ। ਆ ਮੇਰਾ ਬੱਚਾ ਕਿੰਨਾ ਲੈ, ਉਹੀ ਚੀਜ਼ ਬਣਾਈ ਤੀ।
ਐਨ ਵਧੀਆ ਬਣਿਆ ਵਾ ਜਸਮੀਨ, ਇੱਕ ਕੋਈ ਹੋਰ ਨਹੀਂ ਸ਼ੱਕ ਸ਼ੁੰਕਾ ਨਹੀਂ ਹੈਗੀ।
ਮੈਂ ਮਿਰਚ ਘੱਟ ਪਾਈ ਤੀ, ਲੂਣ ਘੱਟ ਪਾਇਆ ਤਾ। ਮੈਂ ਤੁਹਾਨੂੰ ਸੱਚੀ ਗੱਲ ਦੱਸ ਦਵਾਂ, ਜ਼ਿਆਦਾ ਹੀ ਪੈ ਗਿਆ ਫਿਰ।
ਹਾਂ ਹਾਂ, ਜ਼ਿਆਦਾ ਹੀ ਹੈ।
ਥੋੜਾ ਜਿਹਾ ਨੂਣ ਜ਼ਿਆਦਾ ਵਿੱਚ, ਦਹੀਂ ਦਾ ਇੱਕ ਚਮਚਾ ਪਾ ਲਿਓ।
ਲੈ ਜਸਨ।
ਨਬੇੜ ਜਸ਼ਨ। ਓ ਯਾਰ, ਮਾਸੀ ਨੇ ਵੀ ਆਉਣਾ, ਮਾਸੀ ਨੇ ਕਹਿਣਾ ਫਿਰ।
ਸੰਦੀਪ ਨਾ ਫੜ।
ਬੁੱਬੂ ਰਹਿ ਗਈ ਬੱਬੂ।
ਕਾਲੀ ਮਿਰਚ ਤਾਂ ਮੈਂ ਖਾ ਲੈਂਦਾ।
ਹੂੰ।
ਬਸ ਹੁਣ ਤਾਂ ਪਾਣੀ ਦਾ ਦਿਸ਼ਾ ਬਣਾ ਬਣਾ ਦੇਈ ਜਾਓ, ਮਿੱਠਾ ਨਹੀਂ ਪਾਉਣਾ ਵਿੱਚ, ਲੂਣ ਨਹੀਂ ਪਾਉਣਾ।
ਅੱਛਾ, ਪਾਣੀ ਨੂੰ ਤੜਕੇ ਲਾ ਕੇ ਦੇਈ ਜਾਂਦੇ ਆ।
ਬਸ।
ਨਹੀਂ, ਬੁਰਕੀ ਕਿੱਥੇ ਆ?
ਆ ਫੜ, ਉਹਨੂੰ ਚੱਕ ਲਈ, ਦੋ ਮਾਰਨੇ ਹੋਏ ਸਾਰੇ।
ਲੈ ਆ ਜਾ ਮਿੱਟੀ ਖਾ। ਮਿੱਟੀ
ਖੁਸ਼ਬੂ ਤਾਂ ਸੋਹਣੀ ਆਉਂਦੀ ਜੀ, ਹੁਣ ਖਾ ਕੇ ਪਤਾ ਲੱਗ।
ਮਾਸੀ ਕਿੰਨਾ ਸਸਪੈਂਸ ਰੱਖਦੀ ਆ ਯਾਰ, ਕਰਕੇ ਇੱਧਰ ਕਰੋ ਮਾਸੀ।
ਲੈ, ਹੁਣ ਮੈਂ ਦਿਖਾਉਂਗੀ ਉਹ।
ਹਾਂ ਹਾਂ।
ਆ ਬੁਰਾ,
ਵਾਹ, ਬਹੁਤ ਸਵਾਦ ਆ,
ਮਾਸੀ ਨੇ ਉਵੇਂ ਖਾਦਾ ਬੁਰਾ।
ਘੋਟਣਾ ਲਿਆਈਏ।
ਬਹੁਤ ਸਵਾਦ ਆ।
ਅੰਦਰ ਨੂੰ ਕਰਦੀ ਉਂਗਲੀ ਨਾਲ ਘੋਟਣਾ ਲਿਆਵਾ। ਆ ਖਰਾਬ ਆ।
ਆ ਫੜੋ।
ਆ।
ਥੋੜਾ ਜਿਹਾ ਨਾ ਧਮਾਕੇ ਜਿਹੇ ਹੋਏ ਦੀ ਸਮੈਲ ਆਉਂਦੀ ਹੈ, ਉਹ ਬਹੁਤ ਸਵਾਦ।
ਹਾਏ ਹਾਏ। ਅੱਛਾ, ਠੀਕ ਆ।
ਆਈ ਆ ਥੋੜੀ ਜਿਹੀ ਹੁਣ ਜਾਂ ਮੈਂ ਕੱਲਾ।
ਆ ਹੋ ਸਕਦਾ।
ਅੱਗੇ ਤੇ ਜਾਣੀ ਕਿ ਧਿਆਨ ਰੱਖੀ।
ਠੀਕ ਆ।
ਜੇ ਧਿਆਨ ਦਊਂਗੇ ਤਾਂ ਆਉਂਦੀ ਆ, ਨਹੀਂ ਆਉਂਦੀ।
ਹਾਂ,
ਨਹੀਂ, ਉਹ ਹੈ ਸਵਾਦ।
ਉਹ ਸਵਾਦ ਆ, ਦੇਖਿਆ ਆਇਆ ਫਿਰ ਮਾਸੀ ਤਾਂ ਫਿਰ ਮਾਸੀ ਹੁੰਦੀ ਆ, ਚਾਚਾ ਚਾਚਾ ਹੀ ਹੁੰਦਾ।
ਠੀਕ ਆ। ਮਾਸੀ ਮਾਸੀ ਹੁੰਦੀ, ਚਾਚਾ ਚਾਚਾ ਹੀ ਹੁੰਦਾ। ਮਾਸੀ
ਨਾ ਅਸਲ 'ਚ ਪਹਿਲਾਂ ਮੈਂ ਸਵਾਰ ਕੇ ਬੁਰਕੀ ਲਾਈ, ਮੈਂ ਹੁਣ ਕੱਲਾ ਦਾ ਪੀਸ ਚੱਕ ਕੇ ਖਾਧਾ, ਧਮਾਕੇ ਹੋਏ ਦਾ ਸਵਾਦ ਆਇਆ ਵਿੱਚ।
ਫੇਰ ਫੀਲ ਹੋਇਆ ਹੋਣਾ। ਚਲੋ ਕੋਈ ਨਹੀਂ।
ਧਮਾਕਤਾ ਵੀ ਤਾਂ ਕਾਹਦੇ ਪਰ ਕਰਿਆ ਤਾਂ ਹੁਣ ਵੀਡੀਓ 'ਚ ਤੁਸੀਂ ਦੇਖਿਆ ਹੋਣਾ ਜੀ ਇਹਨੇ ਕਾਹਦੇ ਪਰ ਕਿਆ ਕਰਿਆ।
ਹਾਂ, ਮਤਲਬ ਜ਼ਿਆਦਾ ਹੋ ਗਿਆ ਐ ਕਹਿਣਾ ਚਾਹੁੰਦੇ ਹੋ?
ਹਾਂ।
ਨਹੀਂ ਨਹੀਂ, ਇੰਨਾ ਵੀ ਨਹੀਂ ਵੀ ਜੇ ਆਪਾਂ ਮਤਲਬ ਗਲ ਨੂੰ ਲੱਗਦਾ ਨਾ, ਜਦ ਮਾੜਾ ਜਿਹਾ ਲੱਗਦਾ ਵੀ ਧੂੰਆਂ ਕੀ ਹੋਇਆ, ਵੀ ਜਿਵੇਂ ਧੂੰਆਂ ਜਿਹਾ ਨਿਕਲ ਜਾਵੇ ਵਿੱਚ ਨੂੰ ਚੀਜ਼ ਦੇ, ਉਹ ਗੱਲ ਹੋਈ ਵੀ ਹੈ।
ਹਾਂ, ਜੇ ਧਿਆਨ ਦਿੰਦੇ ਆ ਤਾਂ ਹੁੰਦੇ ਇਹ ਕੰਮ। ਠੀਕ।
ਹਾਂ, ਚੱਕ ਲੱਗਦਾ, ਊਂ ਨਹੀਂ ਲੱਗਦਾ।
ਹਾਂ।
ਹਾਂ ਤੁਸੀਂ, ਹਾਂ ਮੈਂ ਬੱਚੇ ਚਾਚੀ ਕਾ ਪਾਉਂਦਾ। ਚੱਲ ਜੀ ਠੀਕ ਆ ਫਿਰ, ਓਕੇ ਬਾਏ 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 ਕਰ ਦੋ, ਬਾਏ ਕਰ ਦੇ। ਮੈਂ ਕਾਈ ਕਰੂੰਗੀ ਫਿਰ ਤੇਰੀ, ਬਾਏ ਕਰ ਦੇ, ਮੈਂ ਪਾਉਣੀ ਹੁਣ। ਆਈਮ ਕਰਦੇ ਫਲਾਈਂਗ ਕਿਸ ਆ ਵਾਲਾ ਬੱਚਾ।